ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਫਰਵਰੀ ਮਹੀਨਾ ਸ਼ੁਰੂ ਹੋ ਗਿਆ ਤੇ ਪੰਛੀਆਂ ਨੇ ਆਪਣੇ ਟਿਕਾਣੇ ਮੱਲਣੇ ਸ਼ੁਰੂ ਕਰ ਦਿੱਤੇ ਨੇ। ਛੋਟੀਆਂ-ਛੋਟੀਆਂ ਕੋਸ਼ਿਸ਼ਾਂ ਦੇ ਨਾਲ ਆਪਾਂ ਇਹਨਾਂ ਬੇਜ਼ੁਬਾਨਾਂ ਦੀ ਮਦਦ ਕਰ ਸਕਦੇ ਹਾਂ। ਵੇਖੋ, ਆਹ ਇੱਕ ਵੇਸਟ ਘਰਾਂ ਦੇ ਵਿੱਚ ਆਪਾਂ ਕੋਠਿਆਂ ਦੇ ਉੱਪਰ ਘੜੇ ਰੱਖ ਦਿੰਦੇ ਹਾਂ। ਉਹ ਘੜਿਆਂ ਨੂੰ ਇਹਨਾਂ ਨੇ ਆਪਣੇ ਬਰੀਡਿੰਗ ਦੇ ਲਈ ਵਰਤ ਲੈਣਾ ਹੁੰਦਾ। ਆਪਣੀ ਛੋਟੀ ਜਿਹੀ ਕੋਸ਼ਿਸ਼ ਇਹਨਾਂ ਨੂੰ ਘਰ ਦੇ ਸਕਦੀ ਹੈ। ਇਹਨਾਂ ਦੀ ਅੱਗੇ ਨਸਲਾਂ ਨੂੰ ਬਚਾਉਣ ਦੇ ਲਈ ਆਪਾਂ ਇਹਨਾਂ ਦੀ ਮਦਦ ਕਰ ਸਕਦੇ ਹਾਂ। ਵੇਖੋ, ਆਪਣੇ ਗੁਰੂ ਸਾਹਿਬਾਨਾਂ ਨੇ ਨਸਲਾਂ ਨੂੰ ਬਚਾਉਣ ਦੇ ਲਈ ਆਪਣੇ ਪਰਿਵਾਰ ਵਾਰ ਦਿੱਤੇ ਤੇ ਆਪਾਂ ਛੋਟੀਆਂ ਜਿਹੀਆਂ ਕੋਸ਼ਿਸ਼ਾਂ ਕਰਕੇ ਵੀ ਇਹਨਾਂ ਬੇਜ਼ੁਬਾਨਾਂ ਨੂੰ ਜਗ੍ਹਾ ਨਹੀਂ ਦੇ ਸਕਦੇ ਤੇ ਆਪਣੇ ਤੋਂ ਮਾੜੇ ਇਨਸਾਨ ਕੋਈ ਹੋ ਹੀ ਨਹੀਂ ਸਕਦਾ। ਸੋ ਦੋਸਤੋ, ਹਰ ਇੱਕ ਘਰ ਦੇ ਵਿੱਚ ਵੇਸਟ ਚੀਜ਼ਾਂ ਪਈਆਂ ਹੀ ਹੁੰਦੀਆਂ ਨੇ, ਚਾਹੇ ਕੋਈ ਬੂਟਾਂ ਵਾਲਾ ਡੱਬਾ ਹੋਵੇ, ਚਾਹੇ ਕੋਈ ਘੜਾ ਪਿਆ ਹੋਵੇ, ਚਾਹੇ ਛੋਟਾ ਕੋਈ ਕੁੱਜਾ ਪਿਆ ਹੋਵੇ, ਕੋਈ ਪਾਈਪ ਪਈ ਹੋਵੇ, ਕੋਈ ਸੁੱਕਾ ਕੱਦੂ ਪਿਆ ਜਾਂ ਕੋਈ ਬੂਟ ਪਿਆ, ਕੋਈ ਵੀ ਇੱਦਾਂ ਦੀ ਚੀਜ਼ ਪਈ ਆ ਵੀ ਜਿਹੜੀ ਵੇਸਟ ਪਈ ਆ, ਉਹਨਾਂ ਨੂੰ ਤੁਸੀਂ ਵਰਤ ਕੇ ਇਹਨਾਂ ਬੇਜ਼ੁਬਾਨਾਂ ਨੂੰ ਸਹਾਰਾ ਦੇ ਸਕਦੇ ਹੋ। ਇਹਨਾਂ ਨੇ ਸਦਾ ਇਹਦੇ ਵਿੱਚ ਨਹੀਂ ਰਹਿਣਾ, ਇਹਨਾਂ ਨੇ ਸਿਰਫ ਬਰੀਡਿੰਗ ਕਰਨੀ ਆ ਤੇ ਆਪਣੇ ਬੱਚੇ ਪਾਲ ਕੇ ਉੱਥੋਂ ਚਲੇ ਜਾਣਾ, ਕਿਉਂਕਿ ਹਰ ਇੱਕ ਪੰਛੀ ਰੁੱਖਾਂ 'ਤੇ ਆਲ੍ਹਣੇ ਨਹੀਂ ਬਣਾਉਂਦਾ ਤੇ ਹਰ ਇੱਕ ਪੰਛੀ ਖੁੱਡਾਂ ਵਿੱਚ ਆਲ੍ਹਣੇ ਨਹੀਂ ਬਣਾਉਂਦਾ। ਕਈ ਪੰਛੀ ਰੁੱਖਾਂ ਦੀਆਂ ਖੁੱਡਾਂ 'ਚ ਬਣਾ ਲੈਂਦੇ ਆ, ਪਰ ਨਾ ਉਹ ਵਿਰਾਸਤੀ ਰੁੱਖ ਰਹੇ ਆ। ਕਈ ਪੰਛੀ ਟਿੱਬਿਆਂ ਦੀਆਂ ਖੁੱਡਾਂ 'ਚ ਬਣਾ ਲੈਂਦੇ ਆ, ਕਈ ਕਿਲ੍ਹਿਆਂ ਦੀਆਂ ਖੁੱਡਾਂ 'ਚ ਬਣਾ ਲੈਂਦੇ ਆ। ਨਾ ਕਿਲ੍ਹੇ ਰਹੇ ਆ, ਨਾ ਹਵੇਲੀਆਂ ਰਹੀਆਂ, ਨਾ ਆਪਾਂ ਕੋਈ ਉੱਦਾਂ ਦੇ ਘਰ ਬਣਾਏ ਹੋਏ ਆ ਵੀ ਜਿਹਦੇ ਵਿੱਚ ਖੁੱਡਾਂ ਹੋਣ, ਆਪਾਂ ਪਲਸਤਰ ਕਰ ਦਿੰਦੇ ਹਾਂ ਤੇ ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਛੱਡਦੇ। ਤੇ ਪਹਿਲਾਂ ਵਾਲੇ ਘਰਾਂ ਦੇ ਵਿੱਚ ਬਾਲੇ ਕੜੀਆਂ ਦੀਆਂ ਛੱਤਾਂ ਹੁੰਦੀਆਂ ਸੀ ਤੇ ਉਹਦੇ ਵਿੱਚ ਰੋਸ਼ਨਦਾਨ ਹੁੰਦੇ ਸੀ ਤੇ ਆਪਣਾ ਇਹ ਪੰਛੀ ਰਹਿਣ ਬਸੇਰਾ ਉਹਨਾਂ ਨੂੰ ਬਣਾ ਲੈਂਦੇ ਸੀ। ਪਰ ਹੁਣ ਆਪਾਂ ਘਰ ਪੱਕੇ ਕਰ ਲਏ ਤੇ ਇਹਦੇ ਵਿੱਚ ਇਹਨੂੰ ਆਪਾਂ ਰਹਿਣ ਦੇ ਲਈ ਕੁਛ ਨਹੀਂ ਛੱਡਿਆ। ਸੋ ਦੋਸਤੋ, ਇਹਨਾਂ ਬੇਜ਼ੁਬਾਨਾਂ ਦੇ ਲਈ ਆਪਾਂ ਨੂੰ ਮਦਦ ਕਰਨੀ ਪੈਣੀ ਆ। ਆਪਾਂ ਮਦਦ ਵੀ ਨਹੀਂ ਕਹਿ ਸਕਦੇ, ਆਪਾਂ ਨੂੰ ਆਪਣਾ ਫਰਜ਼ ਨਿਭਾਉਣਾ ਪੈਣਾ, ਕਿਉਂਕਿ ਇਹਨਾਂ ਦਾ ਉਜਾੜਾ ਵੀ ਆਪਾਂ ਕੀਤਾ, ਭਰਪਾਈ ਵੀ ਆਪਾਂ ਨੂੰ ਹੀ ਕਰਨੀ ਪੈਣੀ ਆ। ਇਹ ਕੋਈ ਸੇਵਾ ਨਹੀਂ ਕਹਿ ਸਕਦੇ ਇਹਨੂੰ ਆਪਾਂ। ਸੋ ਵੱਧ ਤੋਂ ਵੱਧ ਇਹਨਾਂ ਦੇ ਲਈ ਆਪਣੇ ਪਿੰਡਾਂ ਦੇ ਵਿੱਚ, ਹਰ ਇੱਕ ਪਿੰਡ ਦੇ ਵਿੱਚ ਦੋ ਦੋ, ਚਾਰ ਚਾਰ, ਪੰਜ ਪੰਜ ਕਲੱਬ ਬਣੇ ਹੁੰਦੇ ਆ। ਉਹ ਭਰਾ ਇਕੱਠੇ ਹੋਣ, ਸਪੀਕਰ ਦੇ ਵਿੱਚ ਅਨਾਊਂਸ ਕਰਵਾਉਣ ਕਿ ਵੀ ਅਸੀਂ ਪੰਛੀਆਂ ਦੇ ਲਈ ਰੈਣ ਬਸੇਰੇ ਲਗਾਉਣੇ ਆ, ਵੀ ਸਾਨੂੰ ਜਿਹੜੇ ਜਿਹੜੇ ਘਰ ਦੇ ਵਿੱਚ ਕੋਈ ਘੜਾ ਪਿਆ ਵੀ ਉਹ ਸਾਨੂੰ ਦੇਵੇ, ਅਤੇ ਉਹ ਤੁਸੀਂ ਘੜਾ ਲਗਾ ਕੇ ਇਹਨਾਂ ਦੀ ਮਦਦ ਕਰ ਸਕਦੇ ਹੋ। ਕਿੰਨੇ ਹੀ ਘੜੇ ਇਕੱਠੇ ਕਰਕੇ ਤੁਸੀਂ ਆਪਣੇ ਪਿੰਡ ਦੇ ਵਿੱਚ ਲਗਾ ਸਕਦੇ ਹੋ। ਮੇਰੇ ਮੁਤਾਬਕ ਹਰ ਇੱਕ ਪਿੰਡ ਦੇ ਵਿੱਚ ਕਿੰਨੇ ਹੀ ਘਰਾਂ ਦੇ ਵਿੱਚ ਆਪਣੇ ਘੜੇ ਪਏ ਹੁੰਦੇ ਆ। ਤਕਰੀਬਨ ਮੇਰੇ ਮੁਤਾਬਕ ਹਜ਼ਾਰ ਹਜ਼ਾਰ, 2-2 ਹਜ਼ਾਰ ਤੁਸੀਂ ਹਰ ਇੱਕ ਪਿੰਡ 'ਚੋਂ ਘੜਾ ਇਕੱਠਾ ਕਰ ਸਕਦੇ ਹੋ। ਸੋ ਵੱਧ ਤੋਂ ਵੱਧ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।